Birthday to you. Happy birthday to you. Happy birthday to you.
ਕਟਾ ਤਾਂ ਦੇ ਕੇਕ। ਹੱਥ ਲਵਾ ਦੇ ਮਾੜਾ ਜਿਹਾ।
ਉਹੀ ਤਾਂ ਕੇਕ ਨੂੰ ਉਹਨੂੰ ਪਾ।
ਕੇਕ ਤਾਂ ਕਟਾ ਦੇ।
ਹਾਂ, ਉਰਾਂ ਕਰ ਦੇ।
ਉਹ ਆਂਹਦਾ ਭਾਪੇ ਨੇ ਕੱਟ ਲਿਆ, ਮੈਂ ਕੱਟ ਲਿਆ।
ਉਧਰ ਕੱਟ ਬਣਾ ਦੇ।
Happy birthday to you. Happy birthday to you. Happy birthday, Angel. Happy birthday to you.
Happy birthday.
ਨਾ, ਬਾਹਲਾ ਰੋ ਰੋ ਪਊਗੀ ਫਿਰ। ਬਸ।
ਬਾਹਲਾ ਲਗਾ ਨੂੰ ਸਾਰੀ ਵੀਡੀਓ ਖਰਾਬ ਕਰੀ ਜਾਂਦਾ।
ਚੱਲ ਹੁਣ ਸਾਰਿਆਂ ਨੂੰ ਕੋਈ
ਤੂੰ ਰਜੀ, ਤੂੰ ਬੈਠੀ ਰਹਿ ਨਾ, ਤਾਂ ਰੋਊਗੀ ਫਿਰ। ਆਪੇ ਇੱਧਰ ਸਾਹਿਬ ਵਾਲੇ ਪਾਸੇ ਬਹਿ ਬਹਿ।
ਉਹ ਟਿਕ ਜਾਓ, ਫੋਟੋ ਤਾਂ ਖਿੱਚ ਲੈਣ ਦੋ।
ਓਏ ਹੋਏ, ਫੋਟੋ ਆ ਡੰਡ ਲਾ ਲਈ।
ਸਾਨੂੰ ਤੇ ਵਿੱਚ ਲਿਆਂਦਾ ਨੀ।
ਆਹ ਦੇਖੋ ਭਈ, ਸਾਡੇ ਪੁੱਤ ਦਾ ਜਨਮ ਦਿਨ ਆ ਤੇ ਅਸੀਂ ਪਟਾਕੇ ਚਲਾ ਰਹੇ ਆਂ, ਖੁਸ਼ੀ ਮਨਾ ਰਹੇ ਆਂ। ਅੱਜ ਹੀ ਗੁਰੂ ਸਾਹਿਬ ਜੀ ਦਾ ਗੁਰਪੁਰਬ ਹੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਮਹਾਰਾਜ ਦਾ, ਤੇ ਅੱਜ ਹੀ ਸਾਡੇ ਬੱਚੇ ਦਾ ਜਨਮ ਦਿਨ ਸੀ ਤੇ ਅਸੀਂ ਬਹੁਤ ਹੀ ਖੁਸ਼ੀ ਮਨਾ ਰਹੇ ਆਂ, ਜਸ਼ਨ ਕਰ ਰਹੇ ਆਂ। ਮਹਾਰਾਜ ਸਾਡੇ ਪੁੱਤ ਦੀ ਲੰਮੀ ਉਮਰ ਕਰੇ, ਚੜ੍ਹਦੀ ਕਲਾ ਦਾ ਹੱਥ ਰੱਖੇ। ਤੇ ਸਾਡੇ ਸਾਰੇ ਭੈਣਾਂ ਭਰਾ ਆਏ ਹੋਏ ਆ, ਇੰਜੋਏ ਕਰ ਰਹੇ ਆ, ਆਤਿਸ਼ਬਾਜ਼ੀ ਦੇਖ ਰਹੇ ਆ ਤੇ ਆਨੰਦ ਮਾਣ ਰਹੇ ਆ ਜੀ। ਦੇਖੋ ਵੀ ਮਹਾਰਾਜ ਸੁੱਖ ਸ਼ਾਂਤੀ ਦਾ ਦਿਨ ਲਿਆਵੇ ਤੇ ਚੜ੍ਹਦੀ ਕਲਾ ਕਰੇ ਬਾਬਾ। ਵੇਖੋ ਵੀ ਕਾਹਨੂੰ ਗੱਲਾਂ ਹੋ ਰਹੀਆਂ। ਵਾਹਿਗੁਰੂ। ਵੇਖੋ ਜੀ, ਹਨੇਰੀ ਬੜੀ ਵਗ ਰਹੀ ਸੀ, ਪਟਾਕੇ ਸਾਡੇ ਉੱਡ ਉੱਡ ਕੇ ਹੋਰ ਹੀ ਬੰਨੇ ਬੁੰਨੇ ਜਾਈ।
ਆ ਜਾਓ।
ਕੰਨਾਂ 'ਚ ਧੂੰ ਕੱਢਦਾ ਇਹਨੇ ਫੜੇ।
ਥੱਲੇ ਨਹੀਂ ਚਲਾਉਣਾ ਹੁਣ।
ਨਹੀਂ, ਇਹ ਥੱਲੇ ਚੱਲ ਗਿਆ ਇੱਕ ਗੱਡੀ ਲਾਗੇ।
ਚੱਲ ਕੋਈ ਨਹੀਂ, ਹੁਣ ਉੱਤੇ ਹੀ ਚਲਾਵਾਂ ਕੋਠੇ ਤੇ।
ਸਿੱਧੇ ਜਾਂਦੇ ਕਿ ਹਵਾ ਤੇਜ਼ ਹੋ ਜਾਂਦੀ ਪਤਾ। ਲੋਕੇ ਵੀ ਜਾਂਦੇ ਵਿੱਚੋਂ ਕੀ ਜਾਂਦੇ ਨਾ। ਜਾਂਦੇ ਵਿੱਚੋਂ। ਮੈਂ ਪੁੱਤ ਬੀੜੀਆਂ ਪੀਂਦਾ ਉੱਤੇ। ਉੱਥੇ ਚੱਲ ਗਿਆ। ਰੋਈ ਕੱਢੀ ਜਾਂਦਾ ਫੜ ਕੇ।
ਕੀ ਆਂਦੇ?
ਹੌਲੀ ਹੌਲੀ ਪੁੱਤ, ਹੌਲੀ।
ਆ ਨਹੀਂ ਤੇ ਤੂੰ ਵੀ।
ਨਹੀਂ ਛੱਡਦਾ, ਉਹ ਨਹੀਂ ਛੱਡਦਾ।
ਯਾ।
ਤਾਈਆਂ ਤਾਈਆਂ ਤੇ ਮੈਂ ਕਿਹਾ ਨਹੀਂ ਛੱਡਦਾ। ਹੌਲੀ ਘਮਾਈ ਜਾ, ਇੱਥੇ ਇੱਕ ਹੋਰ ਲਾ ਲਓ ਹੁਣ।
ਮਾਸੀ, ਇੱਕ ਮਿੰਟ ਬਣਾਈ। ਮਾਸੀ,
ਉਹ ਬੁੱਢੀ ਤੋਂ ਉਹਦੇ ਚ ਕੀ ਉਹ ਐਡਾ ਤਾਂ ਨੁਕਸਾਨ ਕਰਦੇ।
ਨਹੀਂ ਨਹੀਂ, ਉਹ ਅਸੀਂ ਆਪਾਂ ਵੀ ਡਰਦੇ, ਇਦਾਂ ਹੀ ਲੋਕਾਂ ਨੂੰ ਡਰ ਆਉਂਦਾ ਭਰਾਵਾ।
ਹਵਾ ਨਾ ਕਰੀ ਦੀ ਮੰਮੀ।
ਓ ਛੋਰਾ ਛੋਰਾ,
ਉਹ ਵੇਖੀ।
ਇਹ ਛੁੱਟ ਗਈ ਨਾ ਹੱਥੋਂ ਤੇ ਸਾਰੇ ਦੇ ਮੂੰਹ ਸਿਰ ਸੜ ਜੂ।
ਨਹੀਂ ਸਰ।
ਜਦੋਂ ਅੱਗ ਲੱਗ ਗਈ, ਸਾਰੀ ਸੜ ਗਈ ਲੱਗਦੀ ਸੀ ਥੱਲੇ।
ਵੀਰਾ ਆ ਬੜਾ ਤੇਜ਼ ਚੱਲਣ ਡਿਆ ਗਲੀ ਲੈ ਲਿਆ।
ਆਵਾਜ਼ ਮਾਰਦੇ ਕਿੱਧਰ
ਆਓ ਸੇਵਕਾ।
ਉਹ ਹੈਪੀ ਬਰਥਡੇ ਓਏ ਮੇਰੀ ਕੁੜੀ ਦਾ ਵੀ ਬਰਥਡੇ ਦਾ ਤੇ ਦੀਵਾਲੀ ਦੀਆਂ ਫੀਲਿੰਗਾਂ ਲੈ ਲੈ ਕੇ ਫੁੱਲ ਝੜੀਆਂ ਚਲਾਈ ਜਾਂਦੇ ਜੇ।
ਸਾਡੀ ਫੋਟੋ ਦੇਖ ਕਿੱਡੀ ਸਾਫ਼ ਆ। ਪਰ ਤੁਸੀਂ ਦੰਦ ਹੀ
ਕੋਨੇ ਕੀ ਹੈਗੀ ਵਧੀਆ ਕੰਨੇ ਰੱਖ ਲਈ। ਉਹ ਹੈਪੀ ਬਰਥਡੇ।
ਜੀਲੀਆਂ ਵੇਖਾਂ ਮੁੰਡਾ ਛੱਡਣਾ ਸ਼ੁਰੂ ਹੈ।
ਨਹੀਂ ਕਿੰਦਰੇ ਬਾਜੀ ਦੀ ਭੈਣਾ ਬੋਲੋ।
ਹੁਣ ਗਾਓ ਹੈਪੀ ਬਰਥਡੇ।
ਉਹ ਜਿੰਨਾ ਹੀ ਮੂੰਹ ਤੋਂ ਜ਼ੋਰ ਨਾਲ ਚਲਾਉਂਦਾ, ਉਹਨੇ ਹੱਥ ਤੋਂ ਚਾਲੂ ਹੋ ਜਾਂਦਾ।
ਹਾਂ, ਹੌਲੀ ਹੌਲੀ ਚੋਲ ਜੀ
ਚੱਲ ਕੰਮ।
ਚਲੋ।
ਆਹ ਵੇਖੋ, ਇੱਥੋਂ ਐ ਕਰਦੇ।
ਆ ਵੇਖੋ ਭਈ, ਸਾਡੇ ਪੁੱਤ ਏਂਜਲ ਪੁੱਤ ਦਾ ਹੈਪੀ ਬਰਥਡੇ ਆ ਤੇ ਅਸੀਂ ਆਵੇ ਪ੍ਰੋਗਰਾਮ ਕਰ ਰਹੇ ਹਾਂ ਤੇ ਬੱਤੀ ਅੱਗ ਲੱਗਣੀ ਚਲ ਗਈ ਜੇ, ਕੀ ਕਰ ਸਕਦੇ ਆ। ਸਤਿ ਸ੍ਰੀ ਅਕਾਲ। ਆ ਵੀਰ ਆ, ਮਿਲ ਰਿਹਾ ਸਾਰਿਆਂ ਨੂੰ। ਹਾਂ, ਤੁਹਾਨੂੰ ਵੀਰ ਜੀ ਮਿੱਠਾ ਖਾ ਕੇ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ ਜੀ। ਹਾਂ ਹਾਂ, ਇਹਨਾਂ ਵੀਰ ਨੂੰ ਬਹੁਤ ਵਧੀਆ ਲੱਗ ਰਿਹਾ। ਹਾਂ ਹਾਂ, ਹਾਂਜੀ, ਤੁਹਾਨੂੰ ਮਿੱਠਾ ਹੈ ਵਧੀਆ ਲੱਗ ਰਿਹਾ। ਹਾਂਜੀ, ਤੁਹਾਨੂੰ ਬਰਫੀ ਖਾ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ।
ਵਧੀਆ ਮਹਿਸੂਸ ਹੋ ਰਿਹਾ। ਹਾਂ, ਆ ਮੇਰੇ ਪੁੱਤ ਵੀ ਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ। ਹਾਂਜੀ ਪੁੱਤ ਜੀ, ਤੁਹਾਨੂੰ ਬਰਫੀ ਖਾ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ।
ਵਧੀਆ। ਓਹੋ, ਬਰਫੀ ਉੱਡ ਉੱਡ ਬਾਹਰ ਆਉਂਦਾ ਹੀ ਕਾਹਨੂੰ ਗੱਲਾਂ ਵੇਖੋ ਬਈ। ਹਾਂਜੀ ਭੈਣ ਜੀ, ਤੁਹਾਨੂੰ ਬਰਫੀ ਖਾ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ।
ਵਧੀਆ। ਤੇ ਕਿੱਦਾਂ ਦਾ ਤੁਹਾਨੂੰ ਮੰਨ ਲਓ ਕਿ ਬਰਥਡੇ ਦਾ ਮਾਹੌਲ ਚੱਲ ਲੱਗ ਰਿਹਾ?
ਵਧੀਆ।
ਵਧੀਆ ਲੱਗ ਰਿਹਾ ਜੀ। ਹਾਂਜੀ, ਕਿਹੜਾ ਰਹਿ ਗਿਆ? ਹਾਂ ਹਾਂ ਭੈਣ, ਤੈਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਬਰਥਡੇ ਤੇ ਆ ਕੇ? ਇਹ ਭੈਣ ਸੰਗ ਰਹੀ ਆ, ਕੋਈ ਨਹੀਂ। ਤੇ ਲੈ, ਹਾਂ ਹਾਂ ਪੁੱਤ, ਅੱਜ ਤੇਰਾ ਬਰਥਡੇ, ਤੈਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਹਾਂ, ਤੈਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਬਹੁਤ ਵਧੀਆ ਮਹਿਸੂਸ ਹੋ ਰਿਹਾ। ਹਾਂ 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 ਭਾਜੀ, ਵਧੀਆ ਮਹਿਸੂਸ ਹੋ ਰਿਹਾ। ਹਾਂ, ਵਧੀਆ ਮਹਿਸੂਸ ਹੋ ਰਿਹਾ। ਉਹ ਭਾਊ ਕੈਮਰਾ ਵੇਖ ਕੇ ਡਰ ਗਿਆ ਕਿਉਂਕਿ ਕਹਿੰਦਾ ਮੈਂ ਲਾਲ ਸ਼ਰਟ ਪਾਈ। ਬੱਲਾ ਬੱਲਾ ਬੱਲਾ, ਬਹੁਤ ਵਧੀਆ ਭੈਣਾਂ ਨੂੰ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਮੰਨ ਲਓ ਕਿ ਮੈਨੂੰ ਵੀ ਮਹਿਸੂਸ ਹੋ ਰਹੀ ਆ ਕਿ ਸਾਡੇ ਘਰੇ ਪ੍ਰਾਹੁਣੇ ਆਏ ਆ ਤੇ ਆਓ ਸਾਡੇ ਪੁੱਤ ਦਾ ਹੈਪੀ ਬਰਥਡੇ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਮਿਲਦੇ ਆ ਨਵੇਂ ਪਾਰਟ ਦੇ ਵਿੱਚ। ਹਾਂ।